ਹਰ ਕਿਸੇ ਨੂੰ ਐਂਟਰਟੇਨ ਕਰਨ ਵਾਲੀ ਪੰਜਾਬੀ ਇੰਡਸਟਰੀ ਅੱਜ ਬੇਹੱਦ ਦੁਖੀ ਹੈ। ਹਰ ਕਿਸੇ ਦਾ ਦਿਲ ਰੋ ਰਿਹਾ ਹੈ, ਚਾਹੇ ਉਹ ਕੋਈ ਗਾਇਕ ਹੈ, ਚਾਹੇ ਕੋਈ ਅਦਾਕਾਰ ਹੈ। ਕੋਈ ਨਹੀਂ ਚਾਹੁੰਦਾ ਕਿ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਹੋਵੇ। ਆਪੋ ਆਪਣੇ ਮਾਧਿਅਮ ਦੇ ਰਾਹੀਂ, ਆਪੋ ਆਪਣੇ ਗੀਤਾਂ ਰਾਹੀਂ ਹਰ ਕੋਈ ਚੰਗਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇਹ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਕਿਤੇ ਨਾ ਕਿਤੇ ਰੁਕ ਜਾਵੇ। ਸੋ ਹਾਲ ਹੀ ਦੇ ਵਿੱਚ ਰਫਤਾਰ ਰੈਪਰ ਰਫਤਾਰ ਦੇ ਵੱਲੋਂ ਵੀ ਇੱਕ ਪੋਸਟ ਜਿਹੜੀ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਜ਼ਿਕਰ ਕਰ ਦਿੱਤਾ ਗਿਆ ਹੈ ਕਿ NATION FIRST MUSIC LATER, ਚਾਹੇ ਕੁਝ ਵੀ ਹੋ ਜਾਵੇ ਉਹ ਆਪਣੀ ਗਾਇਕੀ, ਉਹ ਆਪਣੇ ਰੈਪ, ਉਹ ਆਪਣੀਆਂ ਚੀਜ਼ਾਂ ਜਿਹੜੀਆਂ ਨੇ ਉੱਥੇ ਹੀ ਰੋਕ ਦੇਣਗੇ, ਪਰ ਫਿਲਹਾਲ ਉਹਨਾਂ ਨੂੰ ਚਾਹੀਦਾ ਹੈ ਕਿ ਇੰਡੀਆ ਅਤੇ ਪਾਕਿਸਤਾਨ ਵਿਚਾਲੇ ਜਿਹੜੀ ਜੰਗ ਚੱਲ ਰਹੀ ਹੈ ਉਹ ਕਿਤੇ ਨਾ ਕਿਤੇ ਰੁਕ ਜਾਵੇ। ਸੋ ਹਰ ਕਿਸੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਬੇਸ਼ੱਕ ਇਹ ਜਿਹੜਾ ਰੈਪਰ ਹੈ ਪੰਜਾਬ ਦੇ ਵਿੱਚ ਨਹੀਂ ਰਹਿ ਰਿਹਾ, ਬੇਸ਼ੱਕ ਉਹ ਬਾਹਰਲੇ ਮੁਲਕਾਂ ਦੇ ਵਿੱਚ ਨੇ, ਪਰ ਇਸ ਦੇ ਨਾਲ ਹੀ ਉਹਨਾਂ ਨੇ ਜਿਹੜੇ ਪੰਜਾਬ ਦੇ ਵਿੱਚ ਲੋਕੀ ਰਹਿ ਰਹੇ ਨੇ ਜਾਂ ਭਾਰਤ ਦੇ ਵਿੱਚ ਜਿਹੜੇ ਲੋਕੀ ਰਹਿ ਰਹੇ ਨੇ ਉਹਨਾਂ ਪ੍ਰਤੀ ਜਿਹੜੀ ਸੰਵੇਦਨਾ ਪ੍ਰਗਟ ਕਰਦੇ ਹੋਏ ਇੱਕ ਗੱਲ ਜਿਹੜੀ ਸਾਫ਼ ਤੌਰ ਤੇ ਕਹੀ ਹੈ ਕਿ ਹੋ ਸਕਦਾ ਹੈ ਕਿ ਇਹ ਜਿਹੜੀ ਜੰਗ ਹੈ ਵਿਕਰਾਲ ਰੂਪ ਬੇਸ਼ੱਕ ਲੈ ਲਵੇ, ਪਰ ਇਸੇ ਦੇ ਵਿਚਕਾਰ ਉਹਨਾਂ ਨੇ ਕਾਮਨਾ ਕੀਤੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜਿਹੜਾ ਸਹਿਮ ਲੋਕਾਂ ਦੇ ਵਿੱਚ ਬਣਿਆ ਹੋਇਆ, ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਨੇਸ਼ਨ ਫਸਟ ਹੋਣਾ ਚਾਹੀਦਾ। ਉਹਨਾਂ ਨੇ ਸਾਰੇ ਆਪਣੇ ਪਾਸਟ ਤੇ ਫਿਊਚਰ ਕੋਲੈਬਸ ਨੂੰ ਰੋਕਣ ਦੀ ਗੱਲ ਆਖ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜਦ ਤੱਕ ਇਹ ਮਾਹੌਲ ਇਸ ਤਰ੍ਹਾਂ ਦਾ ਰਹਿੰਦਾ ਉਹ ਕਿਸੇ ਤਰ੍ਹਾਂ ਦਾ ਕੋਈ ਪ੍ਰੋਜੈਕਟ ਨਹੀਂ ਕਰਨਗੇ, ਨਾ ਹੀ ਕਿਸੇ ਪ੍ਰੋਜੈਕਟ ਨੂੰ ਸਾਈਨ ਕਰਨਗੇ ਤੇ ਨਾ ਹੀ ਕੋਈ ਨਵੇਂ ਪ੍ਰੋਜੈਕਟ ਜੋ ਉਹਨਾਂ ਨੂੰ ਆਫਰ ਹੋ ਰਹੇ ਨੇ ਉਹ ਕਿਸੇ ਵੱਲ ਜਿਹੜਾ ਕਿ ਆਪਣੀ ਪਹਿਲ ਕਦਮੀ ਨਹੀਂ ਕਰਨਗੇ। ਤਾਂ ਇਸ ਤਰ੍ਹਾਂ ਦਾ ਜਿਹੜਾ ਸੁਨੇਹਾ ਹੈ ਉਹ ਰੈਪਰ ਰਫਤਾਰ ਦੇ ਵੱਲੋਂ ਦਿੱਤਾ ਗਿਆ ਹੈ।
ਧਰਮਾਂ ਉੱਤੇ ਸਦਾ ਸਿਆਸਤ ਕਰਦੇ ਨੇ ਗਦਾਰ, ਜੰਗ ਨਾ ਲੱਗੇ ਕਦੇ ਦੋਸਤੋ ਹਿੰਦ ਪਾਕ ਵਿਚਕਾਰ। ਯਾਰ ਕਿਸੇ ਦਾ ਕੁਝ ਨਹੀਂ ਜਾਣਾ, ਆਪਾਂ ਘਾਟੇ ਜਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹੈ ਪੁੱਤ ਮਾਵਾਂ ਦੇ ਮਰਨੇ ਨੇ। ਹਿੰਦੂ ਚੰਗੇ, ਮੁਸਲਮ ਚੰਗੇ, ਚੰਗੇ ਸਿੱਖ ਈਸਾਈ, ਡੁੱਬ ਜਾਵਣ ਜੋ ਸਾਨੂੰ ਜਾਂਦੇ ਆਪਸ ਵਿੱਚ ਲੜਾਈ।
ਤੇ ਉੱਥੇ ਹੀ ਪੰਜਾਬੀ ਗੀਤਕਾਰ ਜੈਜ਼ਬੀ ਜੈਜ਼ਬੀ ਨੇ ਵੀ ਇੱਕ ਚੰਗਾ ਸੁਨੇਹਾ ਆਪਣੇ ਵੀਡੀਓ ਦੇ ਮਾਧਿਅਮ ਰਾਹੀਂ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿੰਨਾ ਵੱਡਾ ਮੁਲਕ ਹੋਵੇ ਉਸ ਤੋਂ ਵੱਡੀ ਉਸ ਦੀ ਇਨਸਾਨੀਅਤ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਦਾ ਜ਼ਿਕਰ ਕਰਨ ਤੋਂ ਬਾਅਦ ਉਹਨਾਂ ਨੇ ਆਪਣੇ ਗੀਤ ਰਾਹੀਂ ਇੱਕ ਚੰਗਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਖੈਰ, ਆਪਣੇ ਗੀਤ ਦੇ ਵਿੱਚ ਉਹਨਾਂ ਨੇ ਇਸੇ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਕਦੇ ਵੀ ਇਹ ਜੰਗ ਨਾ ਹੋਵੇ। ਹਾਲਾਂਕਿ ਜੰਗ ਸਿਰਫ ਦੋ ਅੱਖਰਾਂ ਦਾ ਜਿਹੜਾ ਇਹ ਪੂਰਾ ਵਰਡ ਹੈ, ਪਰ ਇਸ ਦਾ ਜਿਹੜਾ ਅਸਰ ਹੈ ਉਹ ਦੋ ਪੀੜ੍ਹੀਆਂ ਤੱਕ ਦੇਖਣ ਨੂੰ ਮਿਲਦਾ ਹੈ। ਹਾਲਾਂਕਿ ਦੋ ਅੱਖਰਾਂ ਦਾ ਜੰਗ ਇਹ ਦੋ ਪੀੜ੍ਹੀਆਂ ਤੱਕ ਇਸ ਦਾ ਅਸਰ ਦੇਖਣ ਨੂੰ ਮਿਲਦਾ ਹੈ। ਤਾਂ ਇਸ ਦਾ ਜ਼ਿਕਰ ਜਿਹੜਾ ਹੈ ਜੈਜ਼ੀ ਬੀ ਨੇ ਆਪਣੇ ਗੀਤ ਦੇ ਰਾਹੀਂ ਦਿੱਤਾ। ਉਹਨਾਂ ਨੇ ਇਹ ਕਾਮਨਾ ਕੀਤੀ ਹੈ ਤੇ ਇਹ ਗੱਲ ਆਖੀ ਹੈ ਕਿ ਉਹ ਕਦੇ ਵੀ ਨਹੀਂ ਚਾਹੁੰਦੇ ਕਿ ਭਾਰਤ ਅਤੇ ਪਾਕਿਸਤਾਨ ਵਿਚਾਲੇ ਇਹ ਜੰਗ ਛਿੜੇ। ਸੋ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣੇ ਗੀਤ ਦੇ ਰਾਹੀਂ ਅੱਜ ਇਸ ਵੇਲੇ ਲੋਕਾਂ ਨੂੰ ਐਂਟਰਟੇਨ ਕਰਨ ਦੇ ਨਾਲ ਨਾਲ ਉਹਨਾਂ ਨੇ ਇੱਕ ਚੰਗਾ ਸੁਨੇਹਾ ਦੇਣ ਦੀ ਜਿਹੜੀ ਹੈ ਜ਼ਰੂਰ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਬੇਸ਼ੱਕ ਉਹ ਅੱਜ ਪੰਜਾਬ ਦੇ ਵਿੱਚ ਨਹੀਂ ਰਹਿ ਰਹੇ, ਬਾਹਰਲੇ ਮੁਲਕਾਂ ਦੇ ਵਿੱਚ ਨੇ, ਪਰ ਹਮੇਸ਼ਾ ਜਿਹੜੇ ਨੇ ਪੰਜਾਬ ਵਾਸੀਆਂ ਦੀ ਜਿਹੜੀ ਰੱਖਿਆ ਕਰਨ ਦੇ ਲਈ ਹਮੇਸ਼ਾ ਜਿਹੜੇ ਤਿਆਰ ਰਹਿਣਗੇ। ਇਸ ਦੇ ਨਾਲ ਇੱਕ ਚੰਗਾ ਸੁਨੇਹਾ ਦੇਣ ਦੇ ਨਾਲ ਆਪਣੀ ਗੀਤਕਾਰੀ ਦੇ ਜ਼ਰੀਏ ਉਹਨਾਂ ਨੇ ਨਮ ਅੱਖਾਂ ਦੇ ਨਾਲ ਇੱਕ ਚੰਗਾ ਸੁਨੇਹਾ ਜਿਹੜਾ ਹੈ ਉਹ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਦਿੱਤਾ ਹੈ।
ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ। ਇੱਕੋ ਮਾਂ ਦੇ ਪੁੱਤ ਦੱਸੋ ਕਿਹੜੇ ਰਾਹ ਨੂੰ ਤੋਰ ਤੇ, ਮਿਹਰਾਂ ਕਰੋ ਪਾਤਸ਼ਾਹ ਜੀ ਦਿੱਲੀ ਤੇ ਲਾਹੌਰ ਤੇ।
ਤੇ ਉੱਥੇ ਹੀ ਹੁਣ ਪ੍ਰੀਤ ਹਰਪਾਲ ਪ੍ਰੀਤ ਹਰਪਾਲ ਦੇ ਵੱਲੋਂ ਵੀ ਜਿਹੜਾ ਇੱਕ ਗੀਤ ਗਾਇਆ ਗਿਆ ਹੈ, ਨਮ ਅੱਖਾਂ ਜਿਹੜੀਆਂ ਨੇ ਉਹ ਪ੍ਰੀਤ ਹਰਪਾਲ ਦੀਆਂ ਵੇਖੀਆਂ ਜਾ ਸਕਦੀਆਂ ਨੇ। ਕਿਸ ਤਰ੍ਹਾਂ ਦੇ ਨਾਲ ਉਹ ਇਹਨਾਂ ਅੱਖਾਂ ਦੇ ਨਾਲ ਜਾਂ ਨਮ ਅੱਖਾਂ ਦੇ ਨਾਲ ਇਹ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਗੀਤ ਦੇ ਵਿੱਚ ਉਹਨਾਂ ਨੇ ਵੀ ਇਹੀ ਜ਼ਿਕਰ ਕੀਤਾ ਹੈ ਕਿ ਇਹ ਭਾਰਤ ਅਤੇ ਪਾਕਿਸਤਾਨ ਦਾ ਯੁੱਧ ਜਿਹੜਾ ਹੈ ਕਦੇ ਵੀ ਛਿੜੇ ਨਾ, ਜਾਂ ਕਿਸ ਤਰ੍ਹਾਂ ਦੇ ਨਾਲ ਆ ਜਿਹੜਾ ਜੰਗ ਹੈ ਉਹ ਵਿਕਰਾਲ ਰੂਪ ਲੈਂਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇਹਨਾਂ ਚੀਜ਼ਾਂ ਦੇ ਉੱਤੇ ਜ਼ਿਕਰ ਕਰਦੇ ਹੋਏ ਪ੍ਰੀਤ ਹਰਪਾਲ ਨੇ ਇੱਕ ਗੀਤ ਗਾਇਆ। ਇਸ ਗੀਤ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਦੇ ਜੇਕਰ ਆਪਾਂ ਲੁੱਕ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਸਾਫ਼ ਤੌਰ ਤੇ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਉਹਨਾਂ ਨੇ ਉਹ ਇਹ ਚਾਹੁੰਦੇ ਨੇ ਕਿ ਇੱਧਰ ਵੀ ਸਾਡੇ ਪੁੱਤ ਨੇ ਤੇ ਉੱਧਰ ਵੀ ਸਾਡੇ ਪੁੱਤ ਨੇ। ਹਾਲਾਂਕਿ ਉਹਨਾਂ ਨੇ ਪੂਰੇ ਪੰਜਾਬ ਨੂੰ ਇਕੱਠਾ ਦੱਸਿਆ ਹੈ, ਚਾਹੇ ਉਹ ਭਾਰਤ ਹੈ ਚਾਹੇ ਉਹ ਪਾਕਿਸਤਾਨ ਹੈ, ਇੱਕ ਮੁਲਕ ਦੇ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਕਿਹਾ ਹੈ ਕਿ ਉਹ ਕਦੇ ਵੀ ਨਹੀਂ ਚਾਹੁੰਦੇ ਨਾ ਉੱਥੇ ਦੇ ਪੁੱਤ ਮਰਨ ਨਾ ਇੱਥੇ ਦੇ ਪੁੱਤ ਮਰਨ। ਹਾਲਾਂਕਿ ਆਪਣੇ ਗੀਤ ਦੇ ਜ਼ਰੀਏ ਇੱਕ ਚੰਗਾ ਸੁਨੇਹਾ ਦੇਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਨਮ ਅੱਖਾਂ ਦੇ ਨਾਲ ਜਿਹੜੇ ਹਾਲੇ ਤੱਕ ਫਿਲਹਾਲ ਜਿਹੜੇ ਇਸ ਯੁੱਧ ਦੇ ਵਿੱਚ ਸ਼ਹੀਦ ਹੋਏ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਪ੍ਰੀਤ ਹਰਪਾਲ ਵੀ ਹੁਣ ਜਿਹੜਾ ਹੈ ਇਸ ਜੰਗ ਤੋਂ ਜਿਹੜਾ ਹੈ ਉਹ ਕਿਤੇ ਨਾ ਕਿਤੇ ਸਹਿਮੇ ਹੋਏ ਜ਼ਰੂਰ ਨੇ ਤੇ ਹਰ ਕਿਸੇ ਨੂੰ ਉਹਨਾਂ ਨੇ ਇਹ ਪ੍ਰੇਰਨਾ ਜਿਹੜੀ ਜ਼ਰੂਰ ਦਿੱਤੀ ਹੈ ਕਿ ਉਹ ਘਬਰਾਉਣ ਨਾ, ਆਪਣੇ ਘਰਾਂ ਦੇ ਵਿੱਚ ਰਹਿਣ। ਜੇਕਰ ਕਿਸੇ ਨੂੰ ਜ਼ਰੂਰੀ ਹੈ ਤਾਂ ਹੀ ਉਹ ਘਰਾਂ ਦੇ ਵਿੱਚੋਂ ਬਾਹਰ ਨਿਕਲਣ, ਅਦਰਵਾਈਜ਼ ਉਹ ਆਪਣੇ ਘਰਾਂ ਦੇ ਵਿੱਚ ਰਹਿਣ ਤੇ ਵਾਹਿਗੁਰੂ ਦਾ ਸ਼ੁਕਰਾਨਾ ਜਿਹੜੇ ਨੇ ਉਹ ਜ਼ਰੂਰ ਕਰਦੇ ਰਹਿਣ।
ਤੇ ਇਸੇ ਦੇ ਵਿਚਕਾਰ ਲਖਵਿੰਦਰ ਵਡਾਲੀ ਦੇ ਵੱਲੋਂ ਆਪਣਾ ਜਿਹੜਾ ਹੈ ਮੁੰਬਈ ਕਨਸਰਟ ਜਿਹੜਾ ਉਹ ਰੱਦ ਕਰ ਦਿੱਤਾ ਗਿਆ। ਇੱਕ ਪੋਸਟ ਦੇ ਜ਼ਰੀਏ ਲਖਵਿੰਦਰ ਨੇ ਇਹ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਕਿ ਹਾਲ ਹੀ ਦੇ ਵਿੱਚ ਉਹਨਾਂ ਦਾ ਮੁੰਬਈ ਦੇ ਵਿੱਚ ਇੱਕ ਕਨਸਰਟ ਹੋਣਾ ਸੀ, ਪਰ ਇੰਡੀਆ ਅਤੇ ਪਾਕਿਸਤਾਨ ਵਿਚਾਲੇ ਚੱਲ ਰਹੀ ਜੰਗ ਦੇ ਚੱਲਦੇ ਉਹਨਾਂ ਨੇ ਆਪਣਾ ਜਿਹੜਾ ਕਨਸਰਟ ਹੈ ਉਹ ਰੱਦ ਕਰ ਦਿੱਤਾ ਹੈ। ਹਾਲਾਂਕਿ ਲਖਵਿੰਦਰ ਵਡਾਲੀ ਅਜਿਹੇ ਕੋਈ ਪਹਿਲੇ ਗੀਤਕਾਰ ਨਹੀਂ ਨੇ ਜਿਨ੍ਹਾਂ ਨੇ ਆਪਣਾ ਇਹ ਅਜਿਹਾ ਸ਼ੋਅ ਰੱਦ ਕੀਤਾ। ਇਸ ਤੋਂ ਪਹਿਲਾਂ ਵੀ ਕਈ ਗੀਤਕਾਰਾਂ ਨੇ ਇਸ ਮਾਹੌਲ ਦੇ ਚੱਲਦੇ, ਇਸ ਤਣਾਅਪੂਰਨ ਮਾਹੌਲ ਦੇ ਚੱਲਦੇ ਆਪਣੇ ਸਾਰੇ ਕਨਸਰਟਸ ਰੱਦ ਕਰ ਦਿੱਤੇ ਨੇ, ਜਦ ਤੱਕ ਇਹ ਮਾਹੌਲ ਜਿਹੜਾ ਸ਼ਾਂਤੀਪੂਰਵਕ ਨਾ ਬਣੇ। ਤੇ ਇਸ ਦੇ ਨਾਲ ਹੀ ਸਰਬੱਤ ਦੇ ਭਲੇ ਦੀ ਕਾਮਨਾ ਉਹਨਾਂ ਨੇ ਕੀਤੀ ਹੈ। ਆਪਣੇ ਕੈਪਸ਼ਨ ਦੇ ਵਿੱਚ ਸਾਫ਼ ਤੌਰ ਤੇ ਇਹਨਾਂ ਨੇ ਜ਼ਿਕਰ ਕੀਤਾ ਹੈ ਕਿ ਜਦ ਤੱਕ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਹੜਾ ਇਹ ਮਾਹੌਲ ਹੈ ਤਣਾਅਪੂਰਨ ਬਣਿਆ ਹੋਇਆ ਹੈ, ਜਦ ਤੱਕ ਇਹ ਸਥਿਤੀ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ, ਮਾਹੌਲ ਠੀਕ ਨਹੀਂ ਹੁੰਦਾ, ਉਹ ਕਿਸੇ ਤਰ੍ਹਾਂ ਦਾ ਕੋਈ ਸ਼ੋਅ ਹੈ ਉਹ ਨਹੀਂ ਕਰਨਗੇ। ਹਾਲਾਂਕਿ ਇਸ ਦੇ ਨਾਲ ਹੀ ਉਹਨਾਂ ਨੇ ਜਿਹੜੇ ਆਪਣੇ ਫੈਨਸ ਤੋਂ ਮਾਫੀ ਵੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਬੇਸ਼ੱਕ ਅੱਜ ਉਹਨਾਂ ਦੇ ਫੈਨਸ ਇਸ ਗੱਲ ਤੋਂ ਨਾਰਾਜ਼ ਹੋਣਗੇ ਕਿ ਉਹਨਾਂ ਨੇ ਆਪਣਾ ਮੁੰਬਈ ਕਨਸਰਟ ਨਹੀਂ ਕੀਤਾ। ਹਾਲਾਂਕਿ ਉੱਥੇ ਜਿਹੜੇ ਹਾਲਾਤ ਨੇ ਬੇਸ਼ੱਕ ਠੀਕ ਨੇ, ਪਰ ਇਸ ਦੇ ਬਾਵਜੂਦ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਉਹ ਕਿਸੇ ਤਰ੍ਹਾਂ ਦਾ ਕੋਈ ਕਨਸਰਟ ਨਹੀਂ ਕਰਨਗੇ। ਆਈਕੋਨਿਕ ਸਟਾਰ ਦਿਲਜੀਤ ਦੋਸਾਂਝ ਨੇ ਇੱਕ ਵਾਰ ਫਿਰ ਤੋਂ ਪੰਜਾਬੀਆਂ ਦਾ ਸੀਨਾ ਚੌੜਾ ਕਰ ਦਿੱਤਾ ਹੈ, ਇੱਕ ਵਾਰ ਫਿਰ ਤੋਂ ਪੰਜਾਬੀਆਂ ਨੂੰ ਮਾਣ ਦੇ ਨਾਲ ਭਰ ਦਿੱਤਾ ਹੈ। ਹਾਲ ਹੀ ਦੇ ਵਿੱਚ ਮੈਟ ਗਾਲਾ ਦੋ ਹਜ਼ਾਰ ਪੱਚੀ ਦੇ ਵਿੱਚ ਦਿਲਜੀਤ ਦੋਸਾਂਝ ਇਸ ਫੈਸ਼ਨ ਇਵੈਂਟ ਦੇ ਵਿੱਚ ਪਹੁੰਚੇ ਸੀ, ਜਿੱਥੇ ਉਹਨਾਂ ਨੇ ਪੰਜਾਬੀਅਤ ਨੂੰ ਅੱਗੇ ਰੱਖਿਆ ਸੀ ਤੇ ਇਸ ਦੇ ਨਾਲ ਹੀ ਆਪਣੀ ਸ਼ੇਰਵਾਨੀ ਜਿਹੜੀ ਹੈ ਪਾ ਕੇ ਉਹਨਾਂ ਨੇ ਇਸ ਫੈਸ਼ਨ ਇਵੈਂਟ ਦੇ ਵਿੱਚ ਸ਼ਿਰਕਤ ਕੀਤੀ ਸੀ। ਤਾਂ ਪੂਰੇ hollywood ਤੋਂ ਲੈ ਕੇ bollywood ਇੰਡਸਟਰੀ ਨੂੰ ਪਿੱਛੇ ਛੱਡਦੇ ਹੋਏ pollywood ਇੰਡਸਟਰੀ ਇੱਕ ਵਾਰ ਫਿਰ ਤੋਂ ਛਾ ਗਈ ਹੈ, ਯਾਨੀ ਕਹਿ ਸਕਦੇ ਹਾਂ ਕਿ ਪੰਜਾਬੀ ਆ ਗਏ ਹੋਏ। ਇਸ ਗੱਲ ਦਾ ਜ਼ਿਕਰ ਜਿਹੜਾ ਦਿਲਜੀਤ ਦੋਸਾਂਝ ਨੇ ਹੀ ਕੀਤਾ ਸੀ ਤੇ ਇਸ ਗੱਲ ਨੂੰ ਪ੍ਰੂਫ ਵੀ ਕਰ ਦਿੱਤਾ ਹੈ। ਹਾਲ ਹੀ ਦੇ ਵਿੱਚ ਇਸ ਫੈਸ਼ਨ ਇਵੈਂਟ ਦੇ ਵਿੱਚ ਜਿਹੜੇ ਕਾਸਟਿਊਮਸ ਸਾਰਿਆਂ ਦੇ ਵੱਲੋਂ ਪਾਏ ਗਏ ਸੀ, ਉਸ ਦੀ ਇੱਕ ਸੂਚੀ ਜਿਹੜੀ ਜਾਰੀ ਕੀਤੀ ਗਈ ਹੈ। ਇਸ ਸੂਚੀ ਦੇ ਵਿੱਚ ਦਿਲਜੀਤ ਦੋਸਾਂਝ ਦੇ ਆਊਟਫਿਟਸ ਨੂੰ ਨੰਬਰ ਇੱਕ ਰੈਂਕ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਜਿਹੜੇ ਪਹਿਰਾਵਾ ਹੈ ਉਸ ਨੂੰ ਕਾਫੀ ਪਸੰਦ ਕੀਤਾ ਗਿਆ ਤੇ ਇਸ ਫੈਸ਼ਨ ਇਵੈਂਟ ਦੇ ਵਿੱਚ ਸਾਰੇ ਪਹਿਰਾਵਿਆਂ ਦੀ ਜਿਹੜੀ ਸੂਚੀ ਜਾਰੀ ਕੀਤੀ ਸੀ, ਇਸ ਸੂਚੀ ਦੇ ਵਿੱਚ ਦਿਲਜੀਤ ਦੋਸਾਂਝ ਦੇ ਪਹਿਰਾਵੇ ਨੂੰ ਨੰਬਰ ਇੱਕ ਰੈਂਕ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜੇ ਨੇ ਬਾਕੀ ਕਲਾਕਾਰ, ਚਾਹੇ ਉਹ hollywood ਦੇ ਨੇ ਚਾਹੇ ਉਹ bollywood ਦੇ ਨੇ, ਸਾਰਿਆਂ ਨੂੰ ਬਾਅਦ ਦੇ ਵਿੱਚ ਰੈਂਕ ਦਿੱਤਾ ਗਿਆ। ਤਾਂ ਸਭ ਤੋਂ ਪਹਿਲੇ ਪੰਜਾਬੀ ਸਟਾਰ ਜਿਹੜੇ ਨੇ ਦਿਲਜੀਤ ਦੋਸਾਂਝ ਬਣ ਚੁੱਕੇ ਨੇ।